ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਹੁੰਦੀ ਆਉਂਦੀ ਆ, ਅੱਜ ਜਿਹੜੇ ਅਸੀਂ ਪਿੱਛੇ ਜੇ ਬੰਗਾਲ ਦੀ ਗੱਲ ਕੀਤੀ, ਖਜੂਰ ਦੇ ਬਾਰੇ ਜ਼ਿਕਰ ਕੀਤਾ ਸੀ, ਨੋਲਨ ਗੁੜ ਬਾਰੇ। ਅੱਜ ਅਸੀਂ ਇਹਦੀ ਜਿਹੜੀ ਖਜੂਰ ਆ, ਵਾਈਲਡ ਡੇਟ ਪਾਮ ਬੋਲਦੇ ਆ, ਤੇ ਪੂਰੀ ਇਹਦੀ ਡਿਟੇਲ 'ਚ ਗੱਲ ਕਰਾਂਗੇ ਵੀ ਇਹ ਕਿਹੋ ਜਿਹਾ ਦਰਖਤ ਆ, ਕਿੱਥੋਂ ਦਾ ਦਰਖਤ ਆ, ਨੇਟਿਵ ਕਿੱਥੋਂ ਦਾ। ਜਿਹੜਾ ਆਪਾਂ ਸਭ ਤੋਂ ਪਹਿਲਾਂ ਇਹਦਾ ਸਮਝਣਾ ਚਾਹਾਂਗੇ, Phoenix sylvestris ਕਰਕੇ ਇਹਦਾ Scientific Name ਆ। ਜਿਹੜਾ Phoenix ਨਾਮ ਆ, ਇਹ ਯੂਨਾਨੀ ਭਾਸ਼ਾ ਦਾ ਸ਼ਬਦ ਆ, ਜਿਸ ਦਾ ਅਰਥ ਹੈ ਊਦਾ, ਜੋ ਫਲ ਵੱਲ ਨੂੰ ਸੰਕੇਤ ਕਰਦਾ, ਮਤਲਬ ਕਹਿੰਦਾ ਜਿਹੜਾ ਖਜੂਰ ਵੱਲ ਨੂੰ ਸੰਕੇਤ ਕਰ ਰਿਹਾ। ਤੇ ਉਦੋਂ ਬਾਅਦ sylvestris ਜਿਹੜਾ ਹੈਗਾ ਲਤੀਨੀ ਸ਼ਬਦ ਆ ਸਿਲਵਨ, ਭਾਵ ਜੰਗਲ ਤੋਂ ਬਣਿਆ ਹੈ। ਮਤਲਬ ਇਹ ਜਿਹੜਾ ਇਹ ਸ਼ਬਦ ਆ sylvestris ਦਾ ਸਿਲਵਨ ਤੋਂ। ਤਾਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਇਹਨੂੰ ਖਜੂਰ ਵੀ ਬੋਲ ਦਿੰਦੇ ਆ, ਰੁੱਖ ਨੂੰ ਵੀ ਖਜੂਰ ਬੋਲਦੇ ਆ ਤੇ ਇਹਦੇ ਫਲ ਨੂੰ ਵੀ ਖਜੂਰ ਬੋਲ ਦਿੰਦੇ ਆ, ਤੇ ਮਤਲਬ ਕਹਿੰਦਾ ਖਜੂਰੀ ਵੀ ਕਹਿ ਦਿੰਦੇ ਆ। ਮਤਲਬ ਜਦੋਂ ਇਹ ਜਿਹੜਾ ਫਲ ਸੁੱਕ ਜਾਂਦਾ, ਉਹਨੂੰ ਛੁਹਾਰੇ ਬੋਲਦੇ ਆ। ਛੁਹਾਰੇ ਸਾਨੂੰ ਪਤਾ ਹੈਗਾ ਬਹੁਤ ਸਾਰੇ ਸਾਡੇ ਜਿਹੜੇ ਰਸਮਾਂ ਹੈਗੀਆਂ ਹਿੰਦੂ ਧਰਮ ਵਿੱਚ, ਜਾਂ ਇਹ ਸਾਡੇ ਜਿਹੜੇ ਵਿਆਹ ਦੇ ਸਮੇਂ ਵਿੱਚ ਜਦੋਂ ਆਪਾਂ ਰਸਮ ਕਰਦੇ ਆ, ਉਹ 'ਚ ਛੁਹਾਰੇ ਆਪਣੇ ਵਰਤੇ ਜਾਂਦੇ ਹੈਗੇ। ਤਾਂ ਇਹਦੇ ਜਿਹੜੇ ਇਹ ਬਹੁਤ ਹੀ ਲੰਬਾ ਦਰਖਤ ਜਾਂਦਾ ਹੈਗਾ ਤੇ ਫੀਦਰੀ ਲੀਵਡ ਆ, ਮਤਲਬ ਪਾਮ ਦੀ ਵੈਰਾਈਟੀ ਆ। ਫੀਦਰੀ ਲੀਵਡ ਮਤਲਬ ਜਿਹੜੇ ਖੰਭਾਂ ਵਰਗੇ ਦੇ ਪੱਤੇ ਹੈਗੇ ਆ, ਮਤਲਬ ਲੀਵ ਜਿਹੜੇ ਹੈਗੇ ਆ। ਐਵਰਗਰੀਨ ਰੁੱਖ ਆ ਤੇ ਜਿਹੜੇ ਨਰ ਫੁੱਲਾਂ ਦਾ ਰੰਗ ਚਿੱਟਾ ਤੇ ਮਾਦਾ ਦਾ ਹਰਾ ਰੰਗ ਹੁੰਦਾ ਫੁੱਲਾਂ ਦਾ, ਵੀ ਸਮਝਣਾ ਪੈਣਾ। ਉਸ ਤੋਂ ਬਾਅਦ ਜਿਹੜੇ ਫੁੱਲ ਆਉਂਦੇ ਹੈਗੇ ਆ ਮਾਰਚ ਅਪ੍ਰੈਲ 'ਚ, ਤੇ ਫਰੈਗਰੈਂਟ ਫੁੱਲ ਆ ਤੇ ਗੁੱਛਿਆਂ 'ਚ ਲੱਗਦੇ ਆ, ਸੁਗੰਧਮਈ ਫੁੱਲ ਆ ਤੇ ਗੁੱਛਿਆਂ 'ਚ ਲੱਗਦੇ ਆ। ਉਸ ਜਿਹੜੇ ਫਰੂਟ ਹੈਗੇ ਆ, ਇਹ ਜੂਨ ਤੋਂ ਅਗਸਤ ਤੱਕ ਲੱਗਦੇ ਆ, ਇਹ ਪੱਕ ਜਾਂਦੇ ਆ। ਤਾਂ ਸੰਤਰੀ ਪੀਲੇ ਰੰਗ ਦੇ ਇਹ ਫਰੂਟ ਹੁੰਦੇ ਆ। ਤੇ ਆਪਾਂ ਖਜੂਰ ਦੇਖਾਂਗੇ ਆਮ ਆਪਣੇ ਜਿਹੜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇਹ ਬੇਸਿਕਲੀ ਇਹ ਜਿਹੜੇ ਸਾਡੇ ਦਰਿਆ ਹੁੰਦੇ, ਦਰਿਆਵਾਂ ਦੇ ਕੰਢੇ, ਰੇਲਵੇ ਲਾਈਨਾਂ ਦੇ ਕੰਢੇ ਤੇ ਇਹ ਮਤਲਬ ਕਹਿੰਦਾ ਆਮ ਸਾਨੂੰ ਦਿਖ ਜਾਂਦੇ ਹੈਗੇ। ਔਰ ਇਹਦਾ ਇਹ ਵੀ ਦੇਖਿਆ ਗਿਆ ਵੀ ਇਹ ਖਜੂਰਾਂ ਥੱਲੇ ਗਿਰ ਗਿਰ ਕੇ ਉੱਥੋਂ ਪਲ ਕੇ ਤਾਂ ਜੰਗਲ ਵੀ ਬਣ ਜਾਂਦੇ ਆ ਮਤਲਬ। ਤੇ ਇੰਡੀਆ ਦਾ ਨੇਟਿਵ ਰੁੱਖ ਆ ਇਹ ਆਪਣਾ, ਸ਼੍ਰੀਲੰਕਾ ਤੇ ਇੰਡੀਆ ਦਾ ਨੇਟਿਵ ਬਹੁਤ, ਸ਼੍ਰੀਲੰਕਾ 'ਚ ਬਹੁਤ ਸਾਰਾ ਪਾਇਆ ਜਾਂਦਾ, ਇੰਡੀਆ 'ਚ ਵੀ ਪਾਇਆ ਜਾਂਦਾ। ਵੈਸਟ ਬੰਗਾਲ ਦੀ ਪਿੱਛੇ ਗੱਲ ਕੀਤੀ, ਉੱਥੇ ਬਹੁਤ ਜ਼ਿਆਦਾ ਪਾਇਆ ਜਾਂਦਾ ਵੈਸਟ ਬੰਗਾਲ 'ਚ ਵੀ। ਤਾਂ ਮਤਲਬ ਕਹਿਣ ਦਾ ਇੱਕ ਹੋਰ ਇਹਦੀ ਇੰਟਰਸਟਿੰਗ ਆ, ਜਦੋਂ ਇਹ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ ਰੁੱਖ, ਜਿਵੇਂ ਪਿੱਪਲ ਦੀਆਂ ਏਰੀਅਲ ਰੂਟ ਹੁੰਦੀਆਂ ਹੈਗੀਆਂ, ਇਹਦੇ ਵੀ ਏਅਰ ਰੂਟਸ ਹੁੰਦੀਆਂ, ਮਤਲਬ 1 ਮੀਟਰ ਉੱਪਰ ਜਿਹੜੀ ਜਗ੍ਹਾ ਹੁੰਦੀ ਆ, ਥੱਲੇ ਤੋਂ 1 ਮੀਟਰ ਉੱਪਰ ਤੱਕ ਇਹਦੀ ਜੜ੍ਹਾਂ, ਜਿਹੜੇ ਏਅਰ ਰੂਟਸ ਬੋਲਦੇ ਆ, ਉਹ ਸਾਨੂੰ ਦਿਖਦੀਆਂ ਹੈਗੀਆਂ, ਐਕਸਪੋਜ਼ ਰਹਿੰਦੀਆਂ ਹੈਗੀਆਂ। ਇਹ ਵੀ ਆਪਾਂ ਇਹ ਜਿਵੇਂ ਲੱਗਦਾ ਸਾਨੂੰ ਬੁੜੀ ਜਿਹੀ ਲੱਗਦੀ ਵੀ ਇਹ ਲੱਕੜ ਬੁੜੀ ਜਿਹੀ ਹੋ ਗਈ, ਪਰ ਉਹ ਏਅਰ ਰੂਟਸ ਹੁੰਦੀਆਂ ਨੇ ਮਤਲਬ। ਤਾਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਇਹ ਜਿਹੜਾ ਸਨ ਨੂੰ ਬਹੁਤ ਹੀਟ ਨੂੰ ਸਹਾਰ ਲੈਂਦਾ ਹੈਗਾ, ਤਾਂ ਡਰੌਟ ਨੂੰ ਵੀ ਸਹਾਰ ਤੇ ਫਰੋਸਟ ਨੂੰ ਵੀ ਹਲਕਾ ਸਹਾਰ ਲੈਂਦਾ ਹੈਗਾ ਇਹ ਦਰਖਤ ਜਿਹੜਾ ਹੈਗਾ। ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਇਹ ਮਤਲਬ ਕਹਿਣ ਦਾ ਜਿਹੜੇ ਇਹਦੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ, ਜਿਵੇਂ ਆਪਾਂ ਜਿਵੇਂ ਦੱਸਿਆ ਵੀ ਇਹ ਜਿਵੇਂ ਭਾਖੜਾ ਆਪਣੀ ਨਹਿਰ ਦੇਖੀ ਆਪਾਂ ਪਟਿਆਲੇ ਜ਼ਿਲ੍ਹੇ 'ਚ ਜੇ ਗੱਲ ਕਰੀਏ ਤਾਂ ਭਾਖੜਾ ਦੇ ਕੰਢੇ ਜਿਹੜੀ ਨਹਿਰਾਂ ਦੇ ਕੰਢੇ ਪਾਏ ਜਾਂਦੇ ਆ ਖਜੂਰਾਂ ਦੇ ਦਰਖਤ ਜਿਹੜੇ ਹੈਗੇ ਆ। ਉੱਥੇ ਆਪਾਂ ਦੇਖਦੇ ਜਿਹੜੇ ਕੁਛ ਕਾਮੇ ਲੱਗੇ ਹੁੰਦੇ ਆ, ਉਹ ਤੋਂ ਚਟਾਈਆਂ ਬਣਾਉਂਦੇ ਹੈਗੇ ਆ, ਟੋਕਰੀਆਂ ਬਣਾ ਲੈਂਦੇ ਆ। ਉਸ ਤੋਂ ਬਾਅਦ ਸਾਡੇ ਹੱਥ ਦੇ ਪੱਖੇ ਹੁੰਦੇ ਆ, ਉਹ ਬਣਾ ਲੈਂਦੇ ਆ। ਝਾੜੂ ਜਿਹੜੇ ਆਪਾਂ ਆਮ ਦੇਖਦੇ ਆ, ਉੱਥੋਂ ਆਪਾਂ ਲੋਕ ਖਰੀਦਦੇ ਵੀ ਹੈਗੇ ਆ, ਜਿਹੜੇ ਉਹ ਖਜੂਰ ਦੇ ਸਾਰੇ ਪੱਤਿਆਂ ਤੋਂ ਬਣਦੇ ਹੈਗੇ ਆ।
ਤਾਂ ਉਹਦੇ ਪੱਤਿਆਂ ਤੋਂ ਮਤਲਬ ਕਹਿੰਦਾ ਰੋਪ ਵੀ ਬਣਦੇ ਆ, ਰੱਸੇ ਵੀ ਬਣਦੇ ਹੈਗੇ ਆ। ਤਾਂ ਇਹਦੇ ਜਿਹੜੇ ਫਰੂਟ ਹੈਗਾ ਤੇ ਸੀਡਸ ਆ ਯੂਜ਼ ਹੁੰਦੇ ਆ, ਮੈਡੀਸਨ ਵਿੱਚ ਯੂਜ਼ ਹੁੰਦੇ ਆ। ਕਿਸੇ ਨੂੰ ਕੋਈ ਹਾਰਟ ਡਿਜ਼ੀਜ਼ ਹੋ ਗਈ, ਉਹਨੂੰ ਠੀਕ ਕਰਦੇ। ਅਬਡੋਮੀਨਲ ਕ੍ਰੈਂਪਸ, ਕਿਤੇ ਢਿੱਡ ਦੀਆਂ ਬਿਮਾਰੀਆਂ ਨੂੰ ਹੋ ਗਿਆ, ਕਿਸੇ ਨੂੰ ਫੀਵਰ ਹੋ ਜੇ ਤਾਂ ਵੋਮਿਟਿੰਗ, ਉਹਦੇ ਵਿੱਚ ਇਹ ਮਤਲਬ ਕਹਿਣ ਦਾ ਕੰਮ ਆਉਂਦਾ ਹੈਗਾ, ਜਿਹੜਾ ਇਹਦਾ ਫਰੂਟ ਤੇ ਜਿਹੜਾ ਸੀਡ ਹੈਗਾ। ਤੇ ਹੁਣ ਜਿਹੜੀ ਗੱਲ ਮੇਨ ਹੈਗੀ ਆ, ਜਿਹੜਾ ਇਹਦਾ ਜਿਹੜਾ ਖਜੂਰ ਹੈਗਾ, ਖਜੂਰ ਨੂੰ ਜਿਹੜੇ ਵੈਸਟ ਬੰਗਾਲ ਦੀ ਗੱਲ ਕੀਤੀ ਸੀਗੀ, ਉੱਥੇ ਅਸੀਂ ਦੱਸਿਆ ਸੀ ਕਲਾਈਮੇਟ ਕ੍ਰਾਈਸਿਸ ਕਰਕੇ ਉੱਥੇ ਟੈਂਪਰੇਚਰ 14 ਡਿਗਰੀ ਤੋਂ ਉੱਪਰ ਜਾ ਰਿਹਾ ਹੈਗਾ। ਇਹ ਸਰਦੀ ਦੇ ਮਤਲਬ ਕਹਿੰਦਾ 8 ਤੋਂ 10 ਹਫ਼ਤਿਆਂ ਤੋਂ ਉੱਥੋਂ ਸੈਪ ਨੂੰ ਕੱਢਦੇ ਆ। ਉਹਨੂੰ ਨੀਰਾ, ਪੰਜਾਬ ਵਿੱਚ ਨੀਰਾ ਬੋਲਦੇ ਉਹਨੂੰ। ਤਾਂ ਨੀਰਾ ਸਾਡੇ ਪੰਜਾਬ 'ਚ ਬਾਹਲਾ ਕੱਢਦੇ ਨਹੀਂ ਹੈਗੇ, ਪਰ ਫਿਰ ਵੀ ਉਹ ਨੀਰਾ ਬੋਲਦੇ ਉਹਨੂੰ ਪੰਜਾਬੀ ਭਾਸ਼ਾ 'ਚ। ਉਹਦਾ ਟੈਂਪਰੇਚਰ ਬੇਸਡ ਹੈਗਾ, ਜੇ 14 ਡਿਗਰੀ ਟੈਂਪਰੇਚਰ ਉੱਪਰ ਚਲਾ ਗਿਆ ਤਾਂ ਉਹ ਨੀਰਾ ਜਿਹੜਾ ਹੈਗਾ, ਜਿਹੜਾ ਸੈਪ ਹੈਗਾ, ਉਹ ਮਤਲਬ ਕਹਿੰਦਾ ਘੱਟ ਨਿਕਲਣਾ ਸ਼ੁਰੂ ਹੋ ਜਾਂਦਾ ਹੈਗਾ। ਤੇ ਇੱਕ ਅਮਿਤਾਭ ਬੱਚਨ ਦੀ ਸੌਦਾਗਰ ਫਿਲਮ ਆਈ ਸੀ, ਉਹਦੇ ਵਿੱਚ ਅਮਿਤਾਭ ਬੱਚਨ ਦੇ ਪੂਰਾ ਜਿਹੜਾ ਬਿਜ਼ਨਸ ਕਰਦਾ, ਇਹ ਮਤਲਬ ਕਹਿੰਦਾ ਉਹ ਇਹਦੇ ਸੈਪ ਨੂੰ ਕੱਢਣ ਦਾ ਕੰਮ ਕਰਦਾ ਉਹ ਮੂਵੀ 'ਚ, ਸੌਦਾਗਰ ਮੂਵੀ 'ਚ, ਪੁਰਾਣੀ ਮੂਵੀ ਹੈ ਅਮਿਤਾਭ ਬੱਚਨ ਦੀ। ਤਾਂ ਹੁਣ ਗੱਲ ਆਉਂਦੀ ਹੈ ਜਿਹੜਾ ਜਦੋਂ ਸੈਪ ਕੱਢਦੇ ਉਹ ਵਰਤਿਆ ਕਿਵੇਂ ਜਾਂਦਾ। ਇੱਕ ਤਾਂ ਪਹਿਲੀ ਗੱਲ ਤਾਂ ਜਦੋਂ ਜੇ ਤਾਂ ਦੇਖੋ ਸੈਪ ਨੂੰ ਆਪਾਂ ਫਰਮੈਂਟ ਹੋਣ ਦੇ ਦਈਏ, ਉਹ ਤਾੜੀ ਬਣ ਜਾਂਦੀ ਹੈ, ਉਹ ਸ਼ਰਾਬ ਬਣ ਜਾਂਦੀ ਹੈ। ਉਹਨੂੰ ਲੋਕ ਕਈ ਜਗ੍ਹਾ 'ਤੇ ਕੰਜ਼ਿਊਮ ਕਰਦੇ ਆ। ਜਿਹੜੇ ਕੋਕੋਨਟ ਹੁੰਦਾ, ਕੋਕੋਨਟ ਦੇ ਦਰਖਤ ਤੋਂ ਵੀ ਤਾੜੀ ਬਣਦੀ ਆ, ਐਂ ਤਾੜੀ ਪਾਮ ਹੁੰਦਾ, ਉਹ ਤੋਂ ਵੀ ਤਾੜੀ ਬਣਦੀ ਆ। ਇਹ ਮਤਲਬ ਸ਼ਰਾਬ ਬਣਦੀ ਹੈ ਜੇ ਆਪਾਂ ਫਰਮੈਂਟ ਕਰ ਦਈਏ। ਜੇ ਆਪਾਂ ਹੁਣ ਮੰਨ ਲਓ ਇਹਦੇ ਵਿੱਚ ਜਦੋਂ ਜੈਗਰੀ ਬਣਾਉਣੀ ਆ, ਜਿਵੇਂ ਨੋਲਨ ਗੁੜ ਦੀ ਗੱਲ ਚੱਲਦੀ, ਜੇ ਗੁੜ ਬਣਾਉਣਾ ਉਹਦਾ ਪ੍ਰੋਸੈਸ ਅਲੱਗ ਆ। ਉਹਨੂੰ ਮਤਲਬ ਰਾਤ ਨੂੰ ਆਪਾਂ ਮਤਲਬ ਰੁੱਖ ਦੇ ਉੱਤੇ ਕੱਟ ਲਾ ਕੇ ਉਹਨੂੰ ਇੱਕ ਘੜਾ ਟੰਗ ਦਿੰਦੇ ਆ ਛੋਟਾ ਜਿਹਾ। ਇਹ ਬੜੇ ਜਿਹੜੇ ਪ੍ਰੋਫੈਸ਼ਨਲ ਬੰਦੇ ਕੰਮ ਕਰਦੇ ਆ, ਟੇਪਰਸ ਬੋਲਦੇ ਆ ਉਹਨੂੰ। ਤਾਂ ਉਹ ਰਾਤ ਨੂੰ ਟੰਗ ਦਿੰਦੇ ਆ ਉਹਨੂੰ ਅਤੇ ਕੱਟ ਲਾ ਕੇ, ਅਤੇ ਦਿਨ ਤੱਕ ਉਹ 7 ਤੋਂ 8 ਲੀਟਰ ਉਹ ਨੀਰਾ ਨਿਕਲ ਜਾਂਦਾ। ਉਹ ਸਵੇਰੇ ਜਲਦੀ ਅਰਲੀ ਉਹਨੂੰ 6-7 ਵਜੇ ਚੱਕ ਲੈਂਦੇ ਆ, ਕੱਢ ਲੈਂਦੇ ਆ ਉਹਨੂੰ। ਮਤਲਬ ਕਹਿੰਦਾ ਉਹਨੂੰ ਫਿਰ ਉਹਨੂੰ ਹੀਟ ਕਰਦੇ ਆ, ਜਿਸ ਤਰ੍ਹਾਂ ਆਪਾਂ ਗੰਨੇ ਦੇ ਗੁੜ ਕੱਢਦੇ ਹਾਂ ਆਪਾਂ ਉਹਦਾ ਆਪਾਂ ਉਹਨੂੰ ਵੀ ਸੈਪ ਬੋਲਦੇ ਹਾਂ। ਆਪਾਂ ਗੰਨੇ ਦਾ ਜਿਹੜਾ ਰਸ ਕੱਢਦੇ, ਰਸ ਨੂੰ ਆਪਾਂ ਸੈਪ ਬੋਲ ਸਕਦੇ ਹਾਂ। ਇਸ ਦੇ ਜਿਹੜੇ ਰਸ, ਜਿਹੜਾ ਸੈਪ ਨੂੰ ਰਸ ਵੀ ਬੋਲ ਸਕਦੇ ਹਾਂ, ਨੀਰਾ ਬੋਲਦੇ ਆ ਪੰਜਾਬੀ 'ਚ। ਇਹਦਾ ਵੀ ਮਤਲਬ ਜਦੋਂ ਹੀਟ ਕਰਾਂਗੇ, ਜਿਵੇਂ ਗੰਨੇ ਨੂੰ ਆਪਾਂ ਹੀਟ ਕਰਦੇ ਹਾਂ ਰਸ ਨੂੰ, ਤਾਂ ਉਹ ਗੁੜ ਬਣਦਾ ਹੈਗਾ। ਇਸੇ ਤਰ੍ਹਾਂ ਹੀ ਸੇਮ ਪ੍ਰੋਸੈਸ ਹੈਗਾ। ਲੋਕ ਉੱਥੇ ਜਿਹੜੇ ਵੈਸਟ ਬੰਗਾਲ ਦੇ ਇਹਨੂੰ ਨੋਲਨ ਗੁੜ ਕਰਕੇ ਬਹੁਤ ਮਸ਼ਹੂਰ ਆ, ਮਿਠਾਈਆਂ 'ਚ ਵਰਤਿਆ ਜਾਂਦਾ। ਤਾਂ ਉਹ ਜਿਹੜਾ ਹੈਗਾ ਮਤਲਬ ਕਹਿਣ ਦਾ ਇਹਦਾ ਗੁੜ ਤਿਆਰ ਕਰਦੇ ਆ, ਔਰ ਗੁੜ ਦੇ ਬਹੁਤ ਗੁਣਕਾਰੀ ਗੁੜ ਆ। ਮਤਲਬ ਉਹਦੇ ਵਿੱਚ ਸਾਡੇ ਜਿਹੜੇ ਢਿੱਡ ਦੀਆਂ ਬਿਮਾਰੀਆਂ ਨੂੰ ਲੈ ਕੇ ਜਿਹੜੇ ਹਾਜ਼ਮੇ ਵਾਸਤੇ ਬਹੁਤ ਚੰਗਾ ਹੁੰਦਾ ਗੁੜ। ਅਤੇ ਗੰਨੇ ਦੇ ਰਸ ਨਾਲੋਂ ਥੋੜ੍ਹਾ ਜਿਹਾ ਮਿਠਾਸ ਘੱਟ ਹੁੰਦੀ ਹੈ ਗੁੜ ਦੀ ਇਹਦੀ। ਤਾਂ ਮਤਲਬ ਕਹਿਣ ਦਾ ਜਿਹੜਾ ਇਹ ਦੱਸਿਆ ਹੈਗਾ। ਉਸ ਤੋਂ ਬਾਅਦ ਗੱਲ ਕਰਾਂਗੇ ਜਿਵੇਂ ਪੰਜਾਬ ਦੀ ਗੱਲ ਫੇਰ ਦੁਬਾਰਾ ਆਪਾਂ ਕਰਦੇ ਹਾਂ। ਜਿਹੜਾ ਪੰਜਾਬ ਦਾ ਸਿਸਟਮ ਹੈਗਾ, ਜਿਹੜਾ ਜਿਵੇਂ ਸੈਪ ਹੈਗਾ, ਨੀਰਾ ਬੋਲਦੇ ਇਹਨੂੰ ਆਪਾਂ। ਸਾਡੇ ਪੰਜਾਬ ਦੇ ਵਿੱਚ ਇਹਦਾ ਕਿਸੇ ਸਮੇਂ 'ਚ ਕੁਛ ਕੱਢਿਆ ਜਾਂਦਾ ਸੀਗਾ, ਉਹਦਾ ਮਤਲਬ ਕਹਿਣ ਦਾ ਆਪਾਂ ਗੁੜ ਬਣਾ ਲੈਂਦੇ ਸੀਗੇ, ਪਰ ਹੁਣ ਇਹ ਪ੍ਰਥਾ ਜ਼ਿਆਦਾ ਹੈ ਨਹੀਂ ਗੀ। ਇਹਦੇ ਤਾੜੀ ਵੀ ਬਣਾ ਲੈਂਦੇ ਸੀਗੇ ਅਤੇ ਇਹਦਾ ਸਿਰਕਾ ਵੀ ਬਣਾਉਂਦੇ ਸੀਗੇ। ਇਹ ਜਿਹੜਾ ਸਿਸਟਮ ਹੈਗਾ ਅਤੇ ਇਹਦਾ ਜਿਹੜਾ ਫਰੂਟ, ਜਿਹੜਾ ਫਲ ਹੈਗਾ, ਜਿਵੇਂ ਗੁੜ ਦੀ ਗੱਲ ਵੀ ਕਰੀ, ਉਹਦੇ ਵਿੱਚ ਵੀ ਵਿਟਾਮਿਨ ਏ ਹੋ ਗਿਆ, ਬੀ, ਸੀ, ਡੀ ਹੁੰਦੇ ਆ।
ਤੇ ਮੱਧ ਪ੍ਰਦੇਸ਼ ਵਿੱਚ ਇੱਕ ਸ਼ਹਿਰ ਦਾ ਨਾਮ ਆ ਖਾਜੂਰਾਹੂ ਕਰਕੇ ਸ਼ਹਿਰ ਦਾ ਨਾਮ ਆ। ਇਹਦਾ ਜਿਹੜਾ ਬਹੁਤ ਸਾਰੇ ਖਜੂਰ ਦੇ ਦਰਖਤ ਉੱਥੇ ਪਾਏ ਜਾਂਦੇ, ਤਾਂ ਕਰਕੇ ਖਾਜੂਰਾਹੂ ਕਰਕੇ ਉਹਦਾ ਨਾਂ ਪਿਆ ਹੈਗਾ। ਇਹ ਵੀ ਆਪਾਂ ਦੇਖਿਆ ਗਿਆ। ਤੇ ਹੁਣ ਆਪਾਂ ਜਿਹੜੀ ਸਾਡੇ ਗੁਰਬਾਣੀ ਹੈਗੀ ਆ ਸਾਡੇ, ਉਹਦੇ ਵਿੱਚ ਇਹਦਾ ਜ਼ਿਕਰ ਆਉਂਦਾ ਹੈਗਾ ਸਾਡੇ ਖਜੂਰ ਦਾ, ਉਹਦੇ ਬਾਰੇ ਗੱਲ ਕਰਾਂਗੇ। ਇੱਕ ਗੁਰਬਾਣੀ ਵਿੱਚ ਜ਼ਿਕਰ ਆਉਂਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪੰਕਤੀ ਆਉਂਦੀ ਆ, ਕੋਈ ਬੋਲੇ ਨਿਰਵਾ ਕੋਈ ਬੋਲੇ ਦੂਰ, ਜਲ ਕੀ ਮਛਲੀ ਚਰੇ ਖਜੂਰ। ਇਹ ਸਾਡਾ ਅੰਕ 718 ਚ ਗੁਰਬਾਣੀ ਚ ਮਿਲਦਾ ਹੈਗਾ। ਇਹ ਤੁਕ ਜਿਹੜੀ ਹੈਗੀ ਆ, ਅਰਥ ਇਸ ਤਰ੍ਹਾਂ ਨਿਕਲਦਾ ਵੀ ਕੋਈ ਮਨੁੱਖ ਜਿਹੜੇ ਹੁੰਦੇ ਆ ਉਹ ਸੋਚਦੇ ਆ ਵੀ ਪ੍ਰਭੂ ਨੂੰ ਪਾਉਣਾ ਬਹੁਤ ਸੌਖਾ, ਤਾਂ ਪ੍ਰਭੂ ਸਾਡੇ ਬਹੁਤ ਨੇੜੇ ਵਸਦਾ ਹੈ। ਕਈ ਕਈ ਮਨੁੱਖ ਸੋਚਦੇ ਵੀ ਪ੍ਰਭੂ ਸਾਡੇ ਤੋਂ ਬਹੁਤ ਦੂਰ ਵਸਦਾ ਹੈ, ਪਰ ਪ੍ਰਭੂ ਨੂੰ ਪਾਉਣਾ ਜਾਂ ਪਰਮਾਤਮਾ ਰੱਬ ਨੂੰ ਪਾਉਣਾ ਬਹੁਤ ਮੁਸ਼ਕਲ ਆ। ਇਹ ਉਵੇਂ ਆ ਜਿਵੇਂ ਪਾਣੀ ਵਿੱਚ ਰਹਿਣ ਵਾਲੀ ਮੱਛਲੀ ਜਿਹੜੀ ਖਜੂਰ 'ਤੇ ਚੜ੍ਹਨ ਦੀ ਕੋਸ਼ਿਸ਼ ਕਰੇ। ਬਹੁਤ ਹੀ ਸਾਡਾ ਇਸ ਲਈ ਇਹ ਮਹਾਨ ਰੁੱਖ ਬਣਦਾ ਸਾਡਾ ਪੰਜਾਬ ਦਾ, ਬਹੁਤ ਹੀ ਪੁਰਾਤਨ ਬਣਦਾ। ਜਦੋਂ ਅਸੀਂ ਕੋਟਕਪੂਰੇ ਜਾਂਦੇ ਹਾਂ, ਕੋਟਕਪੂਰੇ ਸ਼ਹਿਰ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਸਾਨੂੰ ਬਹੁਤ ਪੁਰਾਣੀ ਖਜੂਰ ਮਿਲਦੀ ਹੈ। ਉੱਥੇ ਵੀ ਦੱਸਦੇ ਆ ਵੀ ਇਹ ਖਜੂਰ ਮਤਲਬ ਬਹੁਤ ਹੀ ਗੁਰੂ ਪਾਤਸ਼ਾਹ ਟਾਈਮ ਦੀ ਖਜੂਰ ਆ। ਤਾਂ ਉਹ ਵੀ ਅਸੀਂ ਕੋਟਕਪੂਰੇ ਗੁਰਦੁਆਰਾ ਸਾਹਿਬ 'ਚ ਦੇਖਿਆ ਜਦੋਂ ਦਸਵੇਂ ਪਾਤਸ਼ਾਹ ਦਾ ਅਸੀਂ ਮਾਰਗ ਕਵਰ ਕੀਤਾ। ਇਸ ਲਈ ਜਿਹੜਾ ਖਜੂਰ ਹੈਗਾ ਇਹ ਪੰਜਾਬ ਦੇ ਵਿਰਾਸਤੀ ਰੁੱਖਾਂ 'ਚੋਂ ਆਉਂਦਾ, ਸਾਡੇ ਗੁਰਬਾਣੀ 'ਚ ਵੀ ਜ਼ਿਕਰ ਆਉਂਦਾ ਹੈਗਾ। ਤਾਂ ਇਹਦਾ ਜਿਹੜਾ ਕਲਾਈਮੇਟਿਕ ਕ੍ਰਾਈਸਿਸ, ਜਿਵੇਂ ਗੱਲ ਕੀਤੀ ਪਿਛਲੇ ਸਾਡੇ ਵੀਡੀਓ ਦੇ ਵਿੱਚ ਜਦੋਂ ਅਸੀਂ ਐਪੀਸੋਡ ਕੀਤਾ, ਅਸੀਂ ਦੇਖਿਆ ਵੀ ਜਿਹੜੇ ਖਜੂਰ ਦੇ ਜਿਹੜਾ ਸਾਡਾ ਜੈਗਰੀ ਬਣਦੀ ਆ, ਉਹਦਾ ਗੁੜ ਬਣਦਾ ਹੈਗਾ, ਉਹ ਗੁੜ ਦੀ ਤਦਾਰ ਹੈਗੀ ਆ, ਸੈਪ ਦੀ ਜਿਹੜਾ ਨੀਰਾ ਨਿਕਲਦਾ ਉਹਦੀ ਤਦਾਰ ਘਟਦੀ ਜਾ ਰਹੀ ਆ, ਉਹ ਘੱਟ ਅਮਾਊਂਟ 'ਚ ਮਿਲਦਾ ਹੈਗਾ। ਇਸ ਲਈ ਉੱਥੇ ਜਿਹੜੇ ਟੇਪਰਸ ਹੁੰਦੇ ਨੂੰ ਇਕੱਠਾ ਕਰਨ, ਉਹ ਵੀ ਨੰਬਰ ਘਟਦਾ ਜਾ ਰਿਹਾ ਉਹਨਾਂ ਦਾ। ਅਤੇ ਜਿਹੜੀਆਂ ਸਾਡੀਆਂ ਮਠਿਆਈਆਂ ਬਣਦੀਆਂ ਉਹਦੇ ਵਿੱਚ ਜਿਹੜੀਆਂ ਵੈਸਟ ਬੰਗਾਲ ਵਿੱਚ ਗੱਲ ਕਰ ਰਿਹਾ ਮੈਂ, ਮੋਆ ਨਾਂ ਦੀ ਮਠਿਆਈ ਆ ਬਹੁਤ ਮਸ਼ਹੂਰ, ਤਾਂ ਉਹ ਇਸ ਗੁੜ ਨੂੰ ਬਰਾਊਨ ਮਠਿਆਈਆਂ ਬਣਾਉਂਦੇ ਆ ਗੁੜ ਨੂੰ ਪਾ ਕੇ, ਤਾਂ ਉਹ ਜਿਹੜੀ ਆ ਹੁਣ ਇੰਪਿਉਰਿਟੀ ਆ ਰਹੀ ਹੈ, ਮਤਲਬ ਜਾਂ ਤਾਂ ਉਹ ਗੰਨੇ ਤੋਂ ਬਣਿਆ ਜੈਗਰੀ ਯੂਜ਼ ਕਰ ਜਾਂ ਉਹ ਸ਼ੂਗਰ ਵਰਤ ਰਹੇ ਆ। ਇਸ ਲਈ ਉਹਨਾਂ ਦੀ ਮਠਿਆਈਆਂ ਦਾ ਕਲਰ ਵੀ ਰੰਗਦਾਰ ਹੋ ਗਿਆ, ਪੀਲਾ ਹੋ ਗਿਆ, ਲਾਲ ਹੋ ਗਿਆ, ਕਿਉਂਕਿ ਉਹ ਇਹ ਗੁੜ ਜਿਹੜਾ ਪਾਉਣਾ ਬੰਦ ਕਰਤਾ। ਤਾਂ ਇਸ ਲਈ ਜਿਹੜਾ ਇਹ ਰੁੱਖ ਦੇ ਬਾਰੇ ਚਰਚਾ ਕਰਨੀ ਜ਼ਰੂਰੀ ਸੀ, ਕਿਉਂਕਿ ਸਾਡੇ ਇਸ ਤੋਂ ਬਹੁਤ ਹੀ ਵਧੀਆ ਇੱਕ ਬਿਜ਼ਨਸ ਵੀ ਇੱਕ ਚੱਲਦਾ ਖਜੂਰ ਤੋਂ। ਜਿਵੇਂ ਆਪਾਂ ਚਰਚਾ ਕੀਤੀ ਹੈਗੀ ਤੇ ਚਟਾਈਆਂ ਬਣਦੀਆਂ, ਟੋਕਰੀਆਂ ਬਣਦੀਆਂ, ਇੱਕ ਇਹ ਤਾਂ ਅਲੱਗ ਬਿਜ਼ਨਸ ਆ। ਉਸ ਤੋਂ ਬਾਅਦ ਜਿਹੜਾ ਇਹਦਾ ਮਤਲਬ ਸੈਪ ਨਿਕਲਦਾ ਉਹਦੀਆਂ ਮਤਲਬ ਕਹਿੰਦਾ ਗੁੜ ਬਣਦਾ, ਜਿਹੜਾ ਕਿ ਬਹੁਤ ਹੀ ਹੈਲਥ ਲਈ ਚੰਗਾ ਹੈਗਾ। ਇਸ ਲਈ ਅੱਜ ਦਾ ਜਿਹੜਾ ਮਕਸਦ ਸੀਗਾ ਸਾਡਾ ਇਸ ਖਜੂਰ ਬਾਰੇ ਗੱਲ ਕਰਨ ਦਾ, ਵਾਈਲਡ ਡੇਟ ਪਾਮ ਖਜੂਰੀ ਬੋਲ ਦਿੰਦੇ ਆ, ਇਹ ਸੀਗਾ ਵੀ ਇਹਨੂੰ ਆਪਾਂ ਜਾਣੀਏ ਰੁੱਖ ਨੂੰ ਤੇ ਪੰਜਾਬ ਦੇ ਵਿੱਚ ਜਿੱਥੇ ਵੀ ਲੱਗੇ ਹੋਏ ਇਹਨਾਂ ਨੂੰ ਵੀ ਸੰਭਾਲੀਏ। ਅਸੀਂ ਜਦੋਂ ਰੋਪੜ ਜਾਂਦੇ ਹਾਂ, ਸਾਡੇ ਲੋਧੀ ਮਾਜਰਾ ਪਿੰਡ, ਉੱਥੋਂ ਸ਼ੁਰੂ ਹੋਇਆ ਦਾ ਸਾਰਾ ਕਾਰਜ ਇਹ। ਸਾਡਾ ਕਾਫੀ ਚੰਗਾ ਰਿਲੇਸ਼ਨ ਆ, ਅਜਮੇਰ ਸਿੰਘ ਸਰਪੰਚ ਰਹੇ ਆ ਉੱਥੇ, ਉਹਨਾਂ ਦੇ ਅਸੀਂ ਦੇਖਿਆ ਵੀ ਬਹੁਤ ਸਾਰੇ ਖਜੂਰਾਂ ਦਰਿਆ ਦੇ ਕੰਢੇ ਲੱਗੀਆਂ, ਉਹ ਨੈਚੁਰਲ ਹੈਗੀਆਂ ਸਾਰੀਆਂ। ਤਾਂ ਉੱਥੋਂ ਵੀ ਉਹਨਾਂ ਨੇ ਵੀ ਬਚਾਈਆਂ ਹੋਈਆਂ, ਉਹਨਾਂ ਨੇ ਵੀ ਸਿਸਟਮ ਸਾਂਭ ਕੇ ਰੱਖਿਆ ਸਾਰਾ ਇਹ ਵਿਰਾਸਤ ਨੂੰ। ਤੇ ਜਿੱਥੇ ਵੀ ਕਿਤੇ ਸਾਡੇ ਰੇਲਵੇ ਸਟੇਸ਼ਨ ਦੇ ਸਾਡੇ ਮਤਲਬ ਕਹਿੰਦਾ ਨਹਿਰਾਂ ਦੇ ਕੰਢੇ ਸਾਨੂੰ ਇਹ ਮਿਲ ਜੇ, ਤਾਂ ਕਿਸੇ ਰੋਡ ਸਾਈਡ ਵੀ ਲੱਗੀਆਂ ਹੋਣ, ਤਾਂ ਸਾਨੂੰ ਜਿਵੇਂ ਅਸੀਂ ਵਿਰਾਸਤੀ ਰੁੱਖਾਂ ਦੀ ਗੱਲ ਕਰਦੇ ਉਹਨੂੰ ਸੰਭਾਲਣ ਦੀ ਲੋੜ ਹੈ, ਇਹਨਾਂ ਨੂੰ ਵੀ ਮਤਲਬ ਕਹਿੰਦਾ ਮਤੇ ਪਾ ਕੇ ਜਾਂ ਆਪਾਂ ਇੱਕ ਸਿਸਟਮੈਟਿਕ ਢੰਗ ਨਾਲ ਇਹਨੂੰ ਵੀ ਬਚਾ ਲਈਏ।
ਤਾਂ ਸਾਡੇ ਪੰਜਾਬੀ ਲੋਕ ਤਾਂ ਵੈਸੇ ਨੀਰਾ ਘੱਟ ਕੱਢਦੇ ਆ ਤੇ ਆਪਾਂ ਵੀ ਕਿਤੇ ਟਰਾਇਲ ਲਾ ਸਕਦੇ ਹਾਂ, ਕਿਉਂਕਿ ਬਹੁਤ ਹੀ ਚੰਗਾ ਗੁੜ ਬਣਦਾ ਹੈਗਾ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਕਿਤੇ ਇਹ ਆਪਣੇ ਕੋਈ ਚੰਗੇ ਸਰਪੰਚ ਸਾਡੇ ਨਾਲ ਜੁੜੇ ਹੋਏ ਤੋਂ ਆਪਾਂ ਕੱਟ, ਕੋਈ ਸਾਡੇ ਵੀ ਟੈਂਪਰੇਚਰ ਜਿਹੜਾ ਹੈਗਾ ਸਰਦੀ 'ਚ ਘਟਦਾ, ਉਸੇ ਸਮੇਂ 3 ਕੁ ਮਹੀਨੇ ਹੁੰਦੇ ਇਹ, ਮਤਲਬ ਕਹਿੰਦਾ ਇਹ ਕੱਢ ਸਕਦੇ ਆ ਇਹਨੂੰ ਸੈਪ ਨੂੰ, ਤਾਂ ਇਹਦਾ ਗੁੜ ਬਣ ਸਕਦਾ ਹੈਗਾ। ਇਸ ਲਈ ਬੇਨਤੀਆਂ ਪ੍ਰਵਾਨ ਕਰਿਓ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੇ ਇਹੋ ਜਿਹੇ ਖਜੂਰ ਵਰਗੇ ਦਰਖਤ ਵੀ ਬਹੁਤ ਸਾਰੇ ਸਾਡੇ ਕਲਾਈਮੇਟ ਲਈ ਜ਼ਰੂਰੀ ਆ, ਕਿਉਂਕਿ ਇਹ ਸਾਡਾ ਪੰਜਾਬ ਨੂੰ ਢੁਕਵੇਂ ਹੈਗੇ ਤੇ ਪੰਜਾਬ ਦੇ ਜਿਹੜੀ ਸਿਸਟਮ ਹੈਗਾ ਉਹਨੂੰ ਸਹਾਰਦੇ ਹੈਗਾ ਪੂਰਾ। ਤੇ ਇਸ ਲਈ ਬੇਨਤੀਆਂ ਇੱਕ ਵਾਰ ਫੇਰ ਤੋਂ ਪ੍ਰਵਾਨ ਕਰਿਓ। ਬਹੁਤ ਸਾਰੇ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਆ, ਤਾਂ ਸਾਡੇ ਜਿਹੜੇ ਪੰਜਾਬ ਦੀ ਧਰਤੀ ਹੈਗੀ ਆ, ਉਹਨਾਂ ਨੂੰ ਮਤਲਬ ਬਹੁਤ ਸਾਰੇ ਰੁੱਖਾਂ ਦੀ ਲੋੜ ਆ ਲਾਉਣ ਦੀ, ਤੇ ਆਪਾਂ ਰੁੱਖ ਲਾ ਕੇ ਉਹਨਾਂ ਨੂੰ ਹਰਾ ਭਰਾ ਕਰੀਏ ਤੇ ਇਹੋ ਜਿਹੇ ਰੁੱਖ ਜਿਹੜੇ ਵਿਰਾਸਤੀ ਉਹਨਾਂ ਨੂੰ ਸੰਭਾਲੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ।